ਇਹ ਰਾਏਪੁਰ ਅਰਾਈਆਂ ਦੀ ਜ਼ਮੀਨ ਹੈ ਜੀ। ਟੋਟਲ 135 ਕਿੱਲੇ ਹੈ, 22 ਕਿੱਲੇ ਰਜਿਸਟਰੀ ਵਾਲੇ, ਬਾਕੀ ਦੂਸਰੇ ਸਰਕਾਰੀ। ਕਬਜ਼ਾ ਸਾਰਿਆਂ ਦਾ ਆਪਣਾ ਹੀ ਹੈ, ਰੌਲਾ ਕੋਈ ਨਹੀਂ, ਝਗੜਾ ਕੋਈ ਨਹੀਂ। ਆਹ ਦੇਖੋ ਜੀ, ਆਹ ਟੋਟਲ ਜ਼ਮੀਨ ਹੈ ਜੀ ਦਰਿਆ ਦੇ ਨੇੜੇ ਨੇੜੇ। ਕੁਛ ਕਿੱਲੇ, 15-20 ਕਿੱਲੇ ਦਰਿਆ ਦੇ ਵਿੱਚ ਵੀ ਹੈਗੇ ਰੇਤੇ ਵਾਲੇ। ਦੋ ਸੋਲਰ ਕੁੱਕਰ ਲੱਗੇ, ਸੋਲਰ ਲੱਗੇ ਹੋਏ ਹੈ ਤੇ ਬਾਕੀ ਮੋਟਰਾਂ ਵੀ ਲੱਗੀਆਂ ਨੇ ਜੀ। ਆਹ ਪਾਣੀ, ਆਹ ਖੇਤੀ ਹੋ ਰਹੀ ਹੈ ਸਾਰੀ। ਕਬਜ਼ੇ ਦਾ ਕੋਈ ਰੌਲਾ ਨਹੀਂ। ਟੋਟਲ 135 ਏਕੜ ਜ਼ਮੀਨ ਹੈ ਜੀ ਇਹ, ਰਾਏਪੁਰ ਅਰਾਈਆਂ ਦਾ ਰਕਬਾ ਹੈ। ਠੀਕ ਹੈ ਜੀ, ਇਹ 22 ਕਿੱਲੇ ਰਜਿਸਟਰੀ ਵਾਲੇ ਹੈ ਜੀ, ਬਾਕੀ ਕਬਜ਼ੇ ਵਾਲੇ ਆ, ਸੈਂਟਰ ਗੌਰਮੈਂਟ ਦੇ ਆ। ਕਬਜ਼ਾ ਮਿਲ ਜੂਗਾ ਜੀ। ਇਹਦੇ ਕਾਗਜ਼ ਪੱਤਰ ਮੈਂ ਲੈ ਲੈਂਦਾ ਸਾਰੇ। ਬਲਜੀਤ ਭਾਜੀ, ਆਹ ਦੇਖਿਓ ਜਰਾ, ਆਹ ਦੂਰ ਦੂਰ ਤੱਕ ਜਾ ਰਿਹਾ ਸਾਰਾ ਰਕਬਾ। ਆਹ ਬੰਨ੍ਹ ਹੈ ਦਰਿਆ ਦਾ, ਆਹ ਦਰਿਆ ਆ ਗਿਆ।